ਪੰਜਾਬ ਦੇ ਵਿੱਚ ਮੁੜ ਤੋਂ ਚੋਣਾਂ ਦਾ ਐਲਾਨ ਹੋ ਚੁੱਕਿਆ, ਚੋਣਾਂ ਦਾ ਵਿਗਲ ਵਗ ਚੁੱਕਿਆ ਤੇ ਇਸ ਵਕਤ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਐਲਾਨ ਅਹਿਮ ਪ੍ਰੈਸ ਕਾਨਫਰੰਸ ਕਰਕੇ ਕੀਤਾ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦਾ ਐਲਾਨ ਕੀਤਾ ਗਿਆ। ਤੇਈ ਜ਼ਿਲ੍ਹਾ ਪ੍ਰੀਸ਼ਦ ਅਤੇ ਇੱਕ ਸੌ ਚੁਰੰਜਾ ਬਲਾਕ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਜਿਸ ਦੇ ਵਿੱਚ ਬੈਲਟ ਪੇਪਰ ਦੇ ਨਾਲ ਇਹ ਪੰਜਾਬ ਦੇ ਵਿੱਚ VOTING ਹੋਣੀ ਆ। ਚੌਦਾਂ ਦਸੰਬਰ ਨੂੰ ਇਸ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਵੋਟਾਂ ਦੀ VOTING ਹੋਣੀ ਆ। ਸਤਾਰਾਂ ਦਸੰਬਰ ਨੂੰ ਇਸ ਦੀ ਗਿਣਤੀ ਹੋਣੀ ਆ, ਜਾਣੀ ਕਿ ਨਤੀਜੇ ਸਾਹਮਣੇ ਆਉਣੇ ਨੇ। ਇੱਕ ਦਸੰਬਰ ਤੋਂ ਲੈ ਕੇ ਚਾਰ ਦਸੰਬਰ ਤੱਕ ਤੁਸੀਂ ਆਪਣੇ ਉਮੀਦਵਾਰੀ ਦੇ ਕਾਗਜ਼ ਦਾਖਲ ਕਰ ਸਕਦੇ ਹੋ, ਨੋਮੀਨੇਸ਼ਨ ਭਰੇ ਜਾਣੇ ਨੇ। ਪੰਜ ਦਸੰਬਰ ਨੂੰ ਕਾਗਜ਼ਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਹੈ ਤੇ ਛੇ ਦਸੰਬਰ ਨੂੰ ਤੱਕ ਜਿਹੜੇ ਕਾਗਜ਼ ਨੇ ਵਾਪਸ ਲਏ ਜਾ ਸਕਦੇ ਨੇ। ਉੱਨੀ ਹਜ਼ਾਰ ਤੋਂ ਵੱਧ ਪੋਲਿੰਗ ਬੂਥ ਨੇ ਜਿਹੜੇ ਉਹ ਸਥਾਪਿਤ ਕੀਤੇ ਜਾਣਗੇ ਤੇ ਇੱਕ ਕਰੋੜ ਛੱਤੀ ਲੱਖ ਤੋਂ ਵੱਧ ਵੋਟਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਛਿਆਨਵੇਂ ਹਜ਼ਾਰ ਮੁਲਾਜ਼ਮਾਂ ਦੀ ਡਿਊਟੀ ਇਸ ਵੋਟਾਂ ਦੇ ਵਿੱਚ ਲਗਾਈ ਗਈ ਆ। ਚੌਦਾਂ ਦਸੰਬਰ ਨੂੰ ਪੰਜਾਬ ਦੇ ਵਿੱਚ ਮੁੜ ਤੋਂ ਵੋਟਾਂ ਪੈਣ ਵਾਲੀਆਂ ਨੇ।